ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਸੋਨੂ ਕੌਰ ਬਾਰੇ। ਮੈਂ ਉਹਦੇ ਵਲੌਗ ਦੇਖੇ ਸੀ, ਕਈ ਹੋਰ ਵੀ ਹੋਣਗੇ ਜਿਹੜੇ ਵਲੌਗ ਦੇਖਦੇ ਨੇ ਉਹਦੇ, ਹਨਾ। ਦੇਖੋ, ਵਲੌਗ ਬਣਾਉਣੇ ਮਾੜੇ ਨਹੀਂ, ਹਨਾ, ਨਾ ਤਾਂ ਕਿਤੇ ਜਾਣਾ ਆਉਣਾ ਮਾੜਾ, ਪਰ ਆਪਾਂ ਜਾ ਕਿੱਥੇ ਰਹੇ ਹਾਂ ਤੇ ਫਿਰ ਵੀ ਜਾ ਕੇ ਵਲੌਗ ਬਣਾ ਰਹੇ ਹਾਂ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ। ਮੈਂ ਇਹ ਨਹੀਂ ਕਹਿੰਦੀ ਕਿ ਉਹ ਕੋਈ ਇੱਥੇ ਐਵੇਂ ਕਹਿਣ ਆ ਜੇ ਹੁਣ, ਹਨਾ, ਵੀ ਉਹ ਸਾਂਵਲੇ ਰੰਗ ਦੀ ਹੈ ਜਾਂ ਇਹ ਕੁਛ। ਰੰਗ ਵਾਹਿਗੁਰੂ ਜੀ ਨੇ ਦੋ ਹੀ ਬਖਸ਼ੇ ਨੇ, ਹਨਾ। ਪਰਮਾਤਮਾ ਨੇ ਸਿਰਫ ਦੋ ਰੰਗ ਰੂਪ ਦਿੱਤੇ ਨੇ ਇਨਸਾਨ ਨੂੰ, ਇੱਕ ਕਾਲਾ ਤੇ ਇੱਕ ਗੋਰਾ, ਉਹ ਕੋਈ ਚੱਕਰ ਨਹੀਂ। ਪਰ ਯਾਰ ਆਪਾਂ ਆਪ ਹੀ ਆ ਜਿਹੜੇ ਇੱਦਾਂ ਦੇ ਲੋਕਾਂ ਨੂੰ ਸਪੋਰਟ ਕਰਦੇ, ਹਨਾ। ਹੁਣ ਦੇਖੋ, ਉਹਨੂੰ ਇੱਕ ਇਨਫਲੂਐਂਸਰ ਸਮਝਿਆ ਜਾਂਦਾ, ਠੀਕ ਹੈ, ਪਰ ਕੀ ਕੀ ਲੋਕਾਂ ਨੂੰ ਕੀ ਦਿਖਾ ਰਹੀ ਹੈ ਉਹ? ਮੈਂ ਵੀਡੀਓ ਨਾਲ ਬਣੇ ਰਹੋ, ਮੈਂ ਕੁਝ ਕਲਿੱਪਸ ਐਡ ਕਰਨ ਜਾ ਰਹੀ ਹਾਂ ਸੋਨੂ ਕੌਰ ਦੀਆਂ ਕਰਤੂਤਾਂ ਦੀ। ਤਾਂ ਉਹਦੇ ਵਲੌਗ ਦੇ ਵਿੱਚ ਕਈਆਂ ਨੇ ਦੇਖ ਲਿਆ ਹੋਣਾ ਜਾ ਕੇ ਕਿ ਉਹ ਗਈ ਸੀ ਫਤਿਹਗੜ੍ਹ ਸਾਹਿਬ। ਮੈਂ ਵਲੌਗ ਦੇਖਣ ਲੱਗ ਗਈ, ਕਹਿੰਦੀ ਅੱਜ ਅਸੀਂ ਫਤਿਹਗੜ੍ਹ ਤੋਂ ਵਾਪਸ ਆ ਗਏ, ਹਨਾ। ਤੇ ਮੈਂ ਜਦੋਂ ਵਲੌਗ ਦੇਖਿਆ ਨਾ, ਵਲੌਗ ਦੇ ਵਿੱਚ ਦੇਖਣ ਸਾਰ ਸੱਚੀ ਮੈਨੂੰ ਤਾਂ ਇੰਨਾ ਗੁੱਸਾ ਆਇਆ ਨਾ ਵੀ ਤੂੰ ਉੱਥੇ ਕਰਨ ਕੀ ਗਈ ਹੈ। ਪਹਿਲਾਂ ਦੇਖੋ ਆਹ ਵੀਡੀਓ ਦੇਖੋ, ਆਹ ਦੇਖੋ। ਪਹਿਲੀ ਗੱਲ ਤਾਂ ਇਹਦੇ ਦੰਦ ਹੀ ਨਹੀਂ ਅੰਦਰ ਵੜਦੇ, ਹਨਾ। ਇੱਕ ਸੈਕਿੰਡ ਲਈ ਵੀ ਇਸ ਕੁੜੀ ਦੇ ਦੰਦ ਨਹੀਂ ਅੰਦਰ ਵੜੇ ਤੇ ਨਾ ਇਸ ਕੁੜੀ ਦਾ ਕੈਮਰਾ ਬੰਦ ਹੋਇਆ। ਦੇਖੋ, ਇਹਦੀ ਵਰਡਿੰਗ ਐਦਾਂ ਕਦੀ ਯੂਜ਼ ਕੀਤੀ ਹੈ ਨਾ ਇਸ ਕੁੜੀ ਨੇ ਇੱਥੇ। ਲੰਗਰ ਤਾਂ ਛਕ ਲਿਆ ਸੀ, ਖਾ ਪੀ ਲਿਆ, ਹੁਣ ਮੱਥਾ ਮੁੱਥਾ ਟੇਕਾਂਗੇ, ਹਨਾ। ਐਦਾਂ ਦੀਆਂ ਵਰਡਿੰਗਸ। ਮੱਥਾ ਤਾਂ ਮੰਨਿਆ, ਹਨਾ, ਮੱਥਾ ਟੇਕਾਂਗੇ, ਮੁੱਥਾ ਕੀ ਹੁੰਦਾ?
ਯਾਰ ਪਹਿਲੀ ਗੱਲ ਫਤਿਹਗੜ੍ਹ ਸਾਹਿਬ ਹੈ ਨਾ, ਕੋਈ ਜਾ ਕੇ ਉਹਨੂੰ ਦੱਸੋ ਕਿ ਫਤਿਹਗੜ੍ਹ ਸਾਹਿਬ ਇੱਕ ਇੱਦਾਂ ਦੀ ਸ਼ਹਾਦਤ ਉੱਥੇ ਹੋਈ ਹੈ, ਇੱਦਾਂ ਦੀ ਸ਼ਹੀਦਾਂ ਦੀ ਜਗ੍ਹਾ ਗੀ ਕਿ ਲੋਕ ਉੱਥੇ ਇੰਨੀ ਇੰਨੀ ਦੂਰੋਂ ਜਾਂਦੇ ਨੇ, ਜਾ ਕੇ ਉੱਥੇ ਮਹਿਸੂਸ ਕਰਦੇ ਨੇ ਮਹਿਸੂਸ ਕਰਦੇ ਨੇ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਅਤੇ ਉਹ ਛੋਟੇ ਛੋਟੇ ਪਿਆਰੇ ਪਿਆਰੇ ਸਾਹਿਬਜ਼ਾਦੇ ਦਾਦੀ ਜੀ ਦੇ ਨਾਲ ਉੱਥੇ ਇੰਨੀ ਠੰਡ ਦੇ ਵਿੱਚ, ਠੰਡੇ ਬੁਰਜ 'ਚ ਕਿੱਦਾਂ ਉਹਨਾਂ ਨੇ ਰਾਤਾਂ ਕੱਟੀਆਂ ਹੋਣਗੀਆਂ, ਬਿਨਾਂ ਕੁਛ ਖਾਧੇ ਪੀਤੇ, ਸਿਰਫ ਇੱਕ ਦੁੱਧ ਸਹਾਰੇ, ਸਿਰਫ ਇੱਕ ਤਨ ਦੇ ਲੀੜਿਆਂ ਦੇ ਵਿੱਚ ਅਤੇ ਪੈਰਾਂ ਤੋਂ ਨੰਗੇ ਰਹਿ ਕੇ। ਲੋਕ ਉੱਥੇ ਇਹ ਚੀਜ਼ ਮਹਿਸੂਸ ਕਰਨ ਜਾਂਦੇ ਆ, ਨਾ ਕਿ ਫੋਨ ਚੱਕ ਕੇ ਵਿਊਜ਼ ਦੇ ਚੱਕਰ 'ਚ ਵਲੋਗ ਬਣਾਉਣ ਜਾਂਦੇ ਆ। ਯਾਰ ਤੁਸੀਂ ਆਹ ਵੀਡੀਓ ਦੇਖਿਓ, ਮੈਂ ਐਡ ਕਰ ਰਹੀ ਹਾਂ, ਦੇਖੋ ਵੀ ਤੂੰ ਅੰਦਰ ਜਾ ਰਹੀ ਆ, ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਕਿ ਮੈਂ ਅੰਦਰ ਜਾ ਰਹੀ ਹਾਂ, ਮੈਂ ਮੱਥਾ ਟੇਕਣ ਜਾ ਰਹੀ ਹਾਂ, ਮੈਂ ਇੰਨੀ ਦੂਰ ਆਈ ਹਾਂ, ਮੈਂ ਦਿਲੋਂ ਹੈ ਨਾ ਕੁਛ ਜਿਹੜਾ ਹੈਗਾ ਗਾ ਵਾਹਿਗੁਰੂ ਜੀ ਨੂੰ ਮੱਥਾ ਟੇਕਾਂ, ਮੈਂ ਇੱਥੇ ਇਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਾਂ, ਹੈ ਨਾ। ਪਰ ਨਹੀਂ, ਆਹ ਦੇਖੋ ਵੀਡੀਓ। ਰਹਿ ਬਾਜ਼ਾਰ ਬਾਅਦ 'ਚ ਘੁੰਮਾਂਗੇ, ਬਾਜ਼ਾਰ ਐਂ ਕਰਾਂਗੇ, ਬਾਜ਼ਾਰ ਰੁਕ ਕੇ ਚੱਲਦੇ ਹਾਂ, ਹੈ ਨਾ, ਇੱਦਾਂ ਦੀਆਂ ਗੱਲਾਂ। ਮਤਲਬ ਬਸ ਉੱਥੇ ਸਿਰਫ ਉਹ ਉਹ ਕੋਈ ਪਿਕਨਿਕ ਸਪੋਟ ਨਹੀਂ ਸੀ ਭੈਣ ਮੇਰੀਏ। ਉਹਨੂੰ ਕੋਈ ਜਾ ਕੇ ਦੱਸੋ ਕਿ ਉਹ ਕੋਈ ਪਿਕਨਿਕ ਸਪੋਟ ਨਹੀਂ ਸੀਗਾ ਜਿੱਥੇ ਜਾ ਕੇ ਉਹ ਜਿਹੜਾ ਹੈਗਾ ਇੱਦਾਂ ਇੰਜੋਏ ਕਰ ਰਹੀ ਹੈ। ਹੱਸਣ ਨੂੰ ਉਹਨੂੰ ਹਾਸਾ ਕਿਹੜੀ ਗੱਲ ਦਾ ਆਉਂਦਾ ਸੀ? ਜੇ ਵਲੋਗਿੰਗ ਕਰਨ ਦਾ ਇੰਨਾ ਸ਼ੌਂਕ ਆ ਨਾ, ਵਿਊਜ਼ ਲੈਣ ਦਾ ਇੰਨਾ ਸ਼ੌਂਕ ਆ, ਤਾਂ ਇਹੋ ਜਿਹੀ ਜਗ੍ਹਾ 'ਤੇ ਜਾਇਆ ਕਰੋ, ਲਾਈਕ ਪਿਕਨਿਕ ਸਪੋਟ ਵਗੈਰਾ, ਕਿਸੇ ਪਾਰਕ 'ਚ ਜਾਇਆ ਕਰੋ। ਇਹੋ ਜਿਹੀ ਜਗ੍ਹਾ 'ਤੇ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਜਾ ਕੇ ਕਿੱਥੇ ਤੁਸੀਂ ਪਾਠ ਕਰਨਾ, ਤੁਹਾਡੇ ਮੂੰਹ 'ਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਹੋਣਾ ਚਾਹੀਦਾ ਸੀ ਜਦੋਂ ਤੁਸੀਂ ਅੰਦਰ ਜਾ ਰਹੇ ਹੋ। ਕਿੱਥੇ ਤੂੰ ਭੈਣ ਮੇਰੀਏ ਕੈਮਰਾ ਕੱਢ ਕੇ ਹੈ ਨਾ ਕੀ ਤੂੰ ਮੱਥਾ ਟੇਕਿਆ ਹੋਊਗਾ ਉੱਥੇ? ਫਿਰ ਜਿਹੜੇ ਉਹਦੇ ਨਾਲ ਨੇ ਉਹ ਵੀ ਹੱਸੀ ਜਾਂਦੇ ਨੇ, ਹੈ ਨਾ, ਉਹਦੀ ਫੈਮਿਲੀ ਮੈਂਬਰਸ ਨੇ ਜੋ, ਉਹ ਵੀ ਉਹਨਾਂ ਦੇ ਫੇਸ 'ਤੇ ਵੀ ਸਮਾਈਲ ਆ ਲੰਗਰ ਦੇ ਵਿੱਚ ਬੈਠੇ। ਫਿਰ ਹਰ ਗੱਲ 'ਤੇ ਠੰਡ ਬੜੀ ਆ, ਠੰਡ ਬੜੀ ਹੈ, ਠੰਡ ਬੜੀ ਹੈ। ਹੱਦ ਹੋ ਗਈ ਭੈਣ ਮੇਰੀਏ, ਤੂੰ ਤੇਰੇ ਉੱਤੇ ਸਟੋਲ ਲੈ ਰੱਖਿਆ, ਤੂੰ ਕੋਟ ਕੂਟ ਪਾ ਰੱਖਿਆ ਤੂੰ, ਤੈਨੂੰ ਹਜੇ ਵੀ ਠੰਡ ਲੱਗੀ ਜਾਂਦੀ ਹੈ? ਜੇ ਤੈਨੂੰ ਇੰਨੀ ਠੰਡ ਲੱਗ ਰਹੀ ਸੀ, ਤੂੰ ਉੱਥੇ ਕਰਨ ਕੀ ਗਈ ਸੀ?
ਠੰਡ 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 ਕਰੀ ਜਾਂਦੀ ਹੈ ਸਾਰੇ ਵਲੌਗ ਦੇ ਵਿੱਚ। ਇਸ ਕੁੜੀ ਨੇ ਨਾ ਤਕਰੀਬਨ ਇਹਨੇ ਪੱਚੀ ਤੋਂ ਅਠਾਈ ਮਿੰਟ ਦਾ ਵਲੌਗ ਪਾਇਆ ਸੀ। ਠੰਡ ਬੜੀ ਹੈ, ਠੰਡ ਬੜੀ ਹੈ, ਠੰਡ ਬੜੀ ਹੈ, ਬਸ ਪੈਰ ਸੁੰਨ ਹੋ ਗਏ, ਪੈਰ ਦਿਖਾਈ ਜਾਂਦੀ ਆ ਆਪਦੇ ਵਿੱਚ। ਨਹੀਂ ਤੈਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ, ਇੰਨੀ ਹਿੰਮਤ ਕਿਵੇਂ ਆਉਂਦੀ ਹੈ ਕਿ ਉੱਥੇ ਇੰਨੀ ਸੰਗਤ ਬੈਠੀ ਹੈ, ਉਹਦੇ ਵਿੱਚ ਇਹ ਕੁੜੀ ਜਿਹੜਾ ਹੈਗਾ ਫੋਨ ਕੱਢ ਕੇ ਕੈਮਰਾ ਔਨ ਕਰਕੇ ਵੀਡੀਓ 'ਤੇ ਵੀਡੀਓ ਬਣਾਈ ਜਾ ਰਹੀ ਹੈ। ਕਿਸੇ ਸੇਵਾਦਾਰ ਨੇ ਵੀ ਨਹੀਂ ਇਹਨੂੰ ਰੋਕਿਆ। ਉੱਤੋਂ ਲੋਕ ਦੇਖੋ, ਇੱਕ ਮਿੰਟ ਮੈਂ ਵੀਡੀਓ ਐਡ ਕਰਦੀ ਹਾਂ, ਤੁਸੀਂ ਦੇਖੋ, ਆਹ ਦੇਖੋ ਵੀ ਮੈਂ ਤਾਂ ਗਲਤ ਇਹਨਾਂ ਲੋਕਾਂ ਨੂੰ ਗਿਣਦੀ ਹਾਂ ਜਿਹੜੇ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਇੰਪੋਰਟੈਂਸ ਇਸ ਕੁੜੀ ਨੂੰ ਦੇ ਰਹੇ ਆ। ਯਾਰ ਫੋਟੋਆਂ ਕਰਾਉਣ ਵਾਲੀ ਇਹ 'ਚ ਕਿੱਡੀ ਕੁ ਗੱਲ ਸੀ? ਤੁਸੀਂ ਜਿਹੜੀ ਜਗ੍ਹਾ 'ਤੇ ਗਏ ਹੋ, ਤੁਸੀਂ ਉਸ ਚੀਜ਼ ਨੂੰ ਪ੍ਰਾਇਓਰਿਟੀ ਦਿਓ ਨਾ। ਤੁਸੀਂ ਜਿਹੜੀ ਹੈਗੀ ਆ ਐਡੀ ਉੱਥੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਉਹ ਨੀਹਾਂ 'ਚ ਚਿਣ ਦਿੱਤੇ ਗਏ ਸੀ, ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਤਸੀਹੇ ਦਿੱਤੇ ਗਏ ਸੀ ਇੰਨੀ ਠੰਡ ਦੇ ਵਿੱਚ ਰੱਖ ਕੇ। ਤੁਸੀਂ ਉਹਨਾਂ ਬਾਰੇ ਦੇਖੋ ਨਾ, ਉਹਨਾਂ ਬਾਰੇ, ਉਹਨਾਂ ਦਾ ਇਤਿਹਾਸ ਜਾਣੋ, ਉਹਨਾਂ ਬਾਰੇ ਗੱਲ ਕਰੋ। ਤੁਸੀਂ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀ ਜਗ੍ਹਾ 'ਤੇ ਹੋਰ ਸਪੋਰਟ ਕਰਦੇ ਹੋ ਇੱਦਾਂ ਕਰਕੇ। ਦੇਖੋ ਆਪਾਂ ਆਮ ਲੋਕ ਹੀ ਹਾਂ, ਕੋਈ ਵੀ ਇਹ ਨਹੀਂ ਹੁੰਦਾ ਮੈਂ ਅੱਜ ਕਹਿ ਦਾਂ ਕਿ ਮੈਂ ਉਹ ਆਂਗੀ, ਮੈਂ ਜ਼ਿਆਦਾ ਜਿਹੜੀ ਹੈਗੀ ਆ ਸਮਝਦਾਰ ਹਾਂ, ਮੈਂ ਕੋਈ ਸਮਝਦਾਰ ਨਹੀਂ, ਠੀਕ ਹੈ। ਤੁਸੀਂ ਸਾਰੇ ਹੁਣ ਮੇਰੇ ਨਾਲੋਂ ਵੀ ਜ਼ਿਆਦਾ ਸਮਝਦਾਰ ਹੋ ਦੁਨੀਆ 'ਤੇ, ਹੈ ਨਾ, ਮੇਰੇ ਨਾਲੋਂ ਜ਼ਿਆਦਾ ਸਮਝਦਾਰ ਵੀ ਪਏ ਨੇ। ਹਰੇਕ ਇਨਸਾਨ ਤੋਂ ਗਲਤੀਆਂ ਹੁੰਦੀਆਂ, ਗਲਤੀ ਦਾ ਪੁਤਲਾ ਹੁੰਦਾ ਇਨਸਾਨ, ਮੈਥੋਂ ਵੀ ਹੁੰਦੀਆਂ, ਮੈਂ ਕਰਦੀ ਵੀ ਹਾਂ ਗਲਤੀਆਂ। ਪਰ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋ। ਮੈਂ ਨਾ ਕਮੈਂਟਸ ਐਡ ਕਰਦੀ ਹਾਂ, ਦੇਖੋ ਆਹ ਦੇਖੋ ਲੋਕ ਮਤਲਬ ਨਾ ਕਿੱਦਾਂ ਕਿੱਦਾਂ ਦੇ ਕਮੈਂਟ ਕਰਦੇ ਆ, ਹੈ ਨਾ। ਮੈਂ ਮੈਂ ਇੱਕ ਵੀ ਕਮੈਂਟ ਪੋਜ਼ੀਟਿਵ ਕਮੈਂਟ ਨਹੀਂ ਦੇਖਿਆ ਇਹਦੀ ਵੀਡੀਓ ਥੱਲੇ। ਹਰੇਕ ਨੂੰ ਗੁੱਸਾ ਆਇਆ ਕਿ ਤੂੰ ਉੱਥੇ ਕਰਨ ਕੀ ਗਈ ਸੀ। ਇਹ ਦੇਖੋ ਮੱਥਾ ਮੁੱਥਾ ਕੀ ਹੁੰਦਾ, ਹੈ ਨਾ। ਲੋਕਾਂ ਨੇ ਬਹੁਤ ਇੱਦਾਂ ਦੇ ਕਮੈਂਟ ਕੀਤੇ ਕਿ ਤੈਨੂੰ ਬੋਲਣ ਦੀ ਅਕਲ ਨਹੀਂ, ਦਾਂਦੋ, ਹੈ ਨਾ। ਇੱਕ ਮਿੰਟ ਲਈ ਉੱਥੇ ਦੰਦ ਨਹੀਂ ਅੰਦਰ ਕੀਤੇ ਇਸ ਕੁੜੀ ਨੇ। ਇਹ ਕੋਈ ਹੱਸਣ ਵਾਸਤੇ ਨਹੀਂ ਤੂੰ ਉੱਥੇ ਗਈ ਸੀ, ਤੂੰ ਆਪਣੇ ਯਾਰ ਗੱਲ ਵੀ ਕਰਦੇ ਆ ਨਾ ਤਾਂ ਰੋਂਗਟੇ ਖੜ੍ਹੇ ਹੋ ਜਾਂਦੇ ਆ, ਮਹਿਸੂਸ ਹੁੰਦੀ ਹੈ ਉਹਨਾਂ ਬੱਚਿਆਂ ਦੀ ਸ਼ਹਾਦਤ ਬਾਰੇ ਸੋਚ ਕੇ ਨਾ ਮਹਿਸੂਸ ਹੁੰਦਾ ਕਿ ਕਿਵੇਂ ਹੈ ਨਾ ਆਪਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਹੈਗਾ ਕਿੰਨਾ ਪਿਆਰ ਕਰਦੇ ਹਾਂ, ਕਿੰਨਾ ਉਹਨਾਂ ਨੂੰ ਬੁੱਕਲ 'ਚੋਂ ਨਿਕਲਣ ਨਹੀਂ ਦਿੰਦੇ ਠੰਡ ਦੇ ਵਿੱਚ। ਉਹ ਵੀ ਤਾਂ ਬੱਚੇ ਸੀ। ਧੰਨ ਜਿਗਰਾ ਗੁਰੂ ਜੀ ਦਾ, ਪਿਤਾ ਜੀ ਦਾ, ਦਾਦੀ ਦਾ।
ਇਹੋ ਜਿਹੀ ਜਗ੍ਹਾ 'ਤੇ ਜਾ ਕੇ ਮੇਰੀ ਰਿਕੁਐਸਟ ਆ ਇਹਨਾਂ ਵਲੋਗਰਸ ਨੂੰ ਕਿ ਆਪਣੇ ਕੈਮਰੇ ਨੂੰ ਬੰਦ ਰੱਖਿਆ ਕਰੋ। ਅਤੇ ਜੇ ਮੇਰੀ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਹੈ, ਕਿਸੇ ਸੇਵਾਦਾਰ ਤੱਕ ਪਹੁੰਚ ਰਹੀ ਹੈ ਜਾਂ ਉੱਦਾਂ ਦੇ ਜਿਹੜੀ ਹੈਗੀ ਆ ਮੈਨੇਜਮੈਂਟ ਤੱਕ ਪਹੁੰਚ ਰਹੀ ਹੈ, ਮੇਰੀ ਇੱਕ ਰਿਕੁਐਸਟ ਆ ਕਿ ਇਹੋ ਜਿਹੀ ਜਗ੍ਹਾ 'ਤੇ ਕੈਮਰਾ ਪ੍ਰੋਪਰਲੀ ਨਾਟ ਅਲਾਊਡ ਕੀਤਾ ਜਾਵੇ। ਆਹ ਲੋਕ ਜਮਾਂ ਨਹੀਂ ਹਟਦੇ, ਮਤਲਬ ਹੈ ਨਾ ਵੀ ਦੇਖੋ ਕਮੈਂਟ ਫਿਰ ਫਿਰ ਲੋਕਾਂ ਨੂੰ ਗਾਲਾਂ ਦੇਣੀਆਂ, ਲੋਕ ਗਲਤ ਬੋਲਦੇ ਆ। ਲੋਕ ਪਾਗਲ ਨਹੀਂ ਗੇ, ਲੋਕ ਪਾਗਲ ਨਹੀਂ ਗੇ। ਲੋਕ ਜਿਹੜੀ ਤੁਸੀਂ ਆਮ ਲੋਕ ਦੇਖਦੇ ਹੋ ਨਾ ਸਾਨੂੰ, ਤੁਸੀਂ ਪਾਗਲ ਨਹੀਂ ਹੋ, ਤੁਸੀਂ ਸਹੀ ਹੋ। ਆਹ ਦੇਖੋ ਜਿਹੜੇ ਕਮੈਂਟ ਕਰਦੇ ਨਾ, ਉਹ ਪਾਗਲ ਨਹੀਂ ਗੇ, ਉਹਨਾਂ ਨੂੰ ਪਤਾ ਕਿ ਦੁਨੀਆਂਦਾਰੀ ਕੀ ਹੈ। ਹੁਣ ਮੈਂ ਦੇਖੋ, ਮੈਂ ਆਪਣੇ ਅੱਜ ਵੈਸੇ ਮੈਂ ਮਤਲਬ ਕਦੇ ਵੀ ਜਿਵੇਂ ਬੈਠੀ ਹੁੰਦੀ ਹਾਂ, ਮੈਂ ਉਵੇਂ ਚੁੱਪ ਕਰਕੇ ਵਲੋਗ ਬਣਾ ਦਿੰਦੀ ਹਾਂ, ਹੈ ਨਾ, ਵੀਡੀਓ ਬਣਾ ਦਿੰਦੀ ਹਾਂ। ਅੱਜ ਮੈਂ ਸਪੈਸ਼ਲੀ ਸਿਰ ਕਵਰ ਕੀਤਾ। ਕਿਉਂ ਕੀਤਾ? Because ਮੇਰੇ ਵਿੱਚ ਕਲਿੱਪਸ ਐਡ ਕਰਨੀਆਂ ਸੀ, ਤਾਂ ਇੱਦਾਂ ਮੈਂ ਨੰਗੇ ਸਿਰ ਉਹ ਚੀਜ਼ ਨਹੀਂ ਕਰ ਸਕਦੀ ਸੀ। ਦੇਖੋ, ਆਮ ਇਨਸਾਨ ਨੂੰ ਖਾਸ ਬਣਾਉਣ ਵਾਲੇ ਵੀ ਤੁਸੀਂ ਲੋਕ ਹੋ, ਤਾਂ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਤੁਹਾਨੂੰ ਕਿ ਪਲੀਜ਼ ਇੱਦਾਂ ਦੇ ਇਨਫਲੂਐਂਸਰ ਨੂੰ ਜਿਹੜਾ ਹੈਗਾ ਹੋਰ ਬੜਾਵਾ ਨਾ ਦਿਆ ਕਰੋ, ਹੈ ਨਾ। ਇਨਸਾਨ ਨੂੰ ਦਿਖਾਉਂਦੇ ਰਿਹਾ ਕਰੋ ਕਿ ਹਾਂ ਤੁਹਾਡੀ ਇੱਥੇ ਗਲਤੀ ਆ। ਮੈਂ ਕਿਤੇ ਗਲਤ ਆ, ਮੈਨੂੰ ਵੀ ਦੱਸਿਆ ਕਰੋ ਆ ਕੇ ਕਿ ਤੂੰ ਗਲਤ ਆ, ਤੇਰੀ ਆਹ ਚੀਜ਼ ਗਲਤ ਆ, ਹੈ ਨਾ। ਇੱਕ ਵੇ ਹੁੰਦਾ। ਤਾਂ ਮੈਨੂੰ ਲੱਗਦਾ ਕਿ ਉਸ ਕੁੜੀ ਨੇ ਜ਼ਰਾ ਸਰ ਗਲਤ ਕੀਤਾ। ਪਹਿਲੀ ਗੱਲ, ਉੱਥੇ ਜਾ ਕੇ ਕੈਮਰਾ ਔਨ ਨਹੀਂ ਕਰਨਾ ਚਾਹੀਦਾ ਸੀ। ਦੂਜੀ ਗੱਲ, ਉਹ ਦੰਦੀਆਂ ਕੱਢੀ ਜਾਂਦੀ ਹੈ, ਪੂਰੇ ਵਲੋਗ ਦੇ ਵਿੱਚ ਦੰਦੀਆਂ ਕੱਢੀ ਜਾਂਦੀ ਆ, ਜਿੱਦਾਂ ਪਤਾ ਨਹੀਂ ਕਿਸੇ ਮੇਲੇ 'ਤੇ ਘੁੰਮਣ ਗਈ ਹੋਵੇ। ਫਿਰ ਮੱਥਾ ਮੁੱਥਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੁੱਥਾ ਕੀ ਹੁੰਦਾ ਹੈ। ਬਸ ਇੰਨੀ ਕੁ ਰਿਸਪੈਕਟ ਆ ਗੁਰੂਆਂ ਲਈ, ਇੰਨੀ ਕੁ ਰਿਸਪੈਕਟ ਸੀ ਉਸ ਜਗ੍ਹਾ ਦੇ ਲਈ, ਇੰਨਾ ਕੁ ਜਿਹੜਾ ਹੈਗਾ ਮਨ ਦੇ ਅੰਦਰ ਪਿਆਰ ਸੀ ਉਸ ਜਗ੍ਹਾ ਦੇ ਲਈ। ਲੋਕ ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਾਂਦੇ ਨੇ ਉੱਥੇ। ਇਹ ਕਰ ਠੰਡ ਬਹੁਤ ਆ, ਠੰਡ ਬਹੁਤ ਆ, ਕਦੇ ਮੂੰਹ 'ਤੇ ਐਂ ਕਰਕੇ ਸ਼ਾਲ ਲੈ ਲੈਂਦੀ ਹੈ, ਜਦੋਂ ਫੇਰ ਪਾਸੇ ਕਰਦੀ ਫੇਰ ਦੰਦੀਆਂ ਕੱਢੀ ਜਾਂਦੀ ਹੈ।
ਚਲੋ ਜੀ, ਕਰਦੇ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਅੱਜ ਦੇ ਲਈ ਬਸ ਇੰਨਾ ਹੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇਸ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਕਿ ਜਿਨ੍ਹਾਂ ਤੱਕ ਮੈਂ ਪਹਿਚਾਉਣਾ ਪਹੁੰਚਾਉਣਾ ਚਾਹੁੰਦੀ ਹਾਂ ਵੀਡੀਓ, ਉੱਥੋਂ ਤੱਕ ਪਹੁੰਚ ਜੇ। ਅਤੇ ਜਿਹਨੇ ਜਿਹਨੇ ਮੇਰੇ ਚੈਨਲ 'ਤੇ ਫਸਟ ਟਾਈਮ ਵਿਜ਼ਿਟ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.